ਮੈਂ ਤੁਹਾਨੂੰ ਇਹਦਾ ਬੈਸਟ ਪ੍ਰਾਈਸ ਦਵਾਂਗਾ ਔਰ ਚੈਲੰਜ ਪ੍ਰਾਈਸ ਦਵਾਂਗਾ। ਬਾਹਰ ਜਾਣ ਦੇਣੇ ਨਹੀਂ ਹੈਗੇ। ਆਲੇ ਦੁਆਲੇ ਦੇ 100 ਪਿੰਡ। ਮਾਤਾ ਦੀ ਦੋਸਤੋ, ਗਰਮੀਆਂ ਦਾ ਸੀਜ਼ਨ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸੀਜ਼ਨ ਦੇ ਵਿੱਚ ਕਾਫੀ ਆਈਟਮਾਂ ਹੁੰਦੀਆਂ ਨੇ ਕਿ ਆਪਾਂ ਬਹੁਤ ਆਈਟਮਾਂ ਵੇਚਦੇ ਹਾਂ। ਉਹਨਾਂ ਦੇ ਵਿੱਚੋਂ ਇੱਕ ਆਈਟਮ ਹੈ inverter battery. ਇਹਦੇ ਵਿੱਚ ਜੇ ਆਪਾਂ ਗੱਲ ਕਰਦੇ ਹਾਂ, ਲੂਮੀਨਸ ਇੱਕ ਬ੍ਰਾਂਡ ਹੈ, ਲੂਮੀਨਸ ਦੇ battery ਆਪਣੇ ਕੋਲੇ ਹੁੰਦੇ ਨੇਗੇ। ਔਰ ਆਪਣੀ ਕੋਲੇ ਖਾਸੀਅਤ ਕੀ ਹੈ, ਆਪਾਂ ਰੱਖਦੇ ਹਾਂ ਵੱਧ ਵਾਰੰਟੀ ਵਾਲਾ। ਜਿਵੇਂ ਇਹ ਵਾਲਾ ਲੂਮੀਨਸ ਦਾ ਜਿਹੜਾ battery ਹੈ, ਇਹਦਾ ਮਾਡਲ ਨੰਬਰ ਤੁਸੀਂ ਨਾ ਦੇਖ ਕੇ ਲਿਆ ਕਰੋ, ਜਿਹੜਾ ਮਾਡਲ ਹੁੰਦਾ। ਇਹਦਾ ਮਾਡਲ ਜੋ ਹੈਗਾ RC 25000 Pro ਹੈ। ਪ੍ਰੋ ਲੈਣਾ ਵਾ ਆਪਾਂ ਨੇ ਔਰ ਇਹ 20 200 ਐਂਪੀਅਰ ਦੇ ਵਿੱਚ ਹੈ। ਆਪਾਂ ਨਾ ਗੱਲ ਕਰਾਂਗੇ 48 ਮੰਥ ਵਾਰੰਟੀ ਵਾਲੀ ਔਰ ਤੇਂਦੁਲਕਰ ਦੀ ਫੋਟੋ ਵਾਲੀ। ਲੂਮੀਨਸ ਦਾ ਦੂਜਾ ਬ੍ਰਾਂਡ ਆਂਦਾ ਅਮੇਜ਼। ਅਮੇਜ਼ ਦੇ ਉੱਤੇ ਤੇਂਦੁਲਕਰ ਦੀ ਫੋਟੋ ਨਹੀਂ ਲੱਗੀ ਹੁੰਦੀ, ਠੀਕ ਹੈ। ਕਈ ਵਾਰ ਬੰਦੇ ਕੀ ਕਹਿੰਦੇ ਨੇ ਕਿ ਆਪਾਂ ਕਹਿ ਦਈਏ, ਗੱਲ ਕਰੀਏ ਕਿ ਲੂਮੀਨਸ ਲੈਣ ਜਾਂਦੇ ਆ ਆਪਾਂ, ਆਪਾਂ ਇਮੇਜ ਲਿਆਉਂਦੇ ਆ, ਉਹ ਇੱਕ ਅਲੱਗ ਬ੍ਰਾਂਡ ਆ, ਲੂਮੀਨਸ ਇੱਕ ਅਲੱਗ ਹੈ। ਉਹ ਵੀ ਲੂਮੀਨਸ ਵਾਲਿਆਂ ਦਾ ਹੀ ਹੁੰਦਾ, ਨੀਚੇ ਲਿਖਿਆ ਹੁੰਦਾ ਲੂਮੀਨਸ, ਓਕੇ। ਉਹ ਵੀ ਆਪਣੇ ਕੋਲੇ ਆ ਜਾਣਗੇ, ਪਰ ਉਹਨਾਂ ਦਾ ਰੇਟ ਘੱਟ ਹੁੰਦਾ। ਆਪਾਂ ਗੱਲ ਕਰਦੇ ਹਾਂ ਲੂਮੀਨਸ ਦੀ। ਲੂਮੀਨਸ ਇੱਕ ਬ੍ਰਾਂਡ ਹੈ, ਮਤਲਬ ਇਹਦਾ ਰੇਟ ਦਾ ਜੋ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇੱਕ ਚੈਲੰਜ ਪ੍ਰਾਈਸ ਹੋਏਗਾ। ਮਤਲਬ ਕਿ ਪ੍ਰੋ ਮਾਡਲ ਹੈ ਲੂਮੀਨਸ ਦਾ। ਮੈਂ ਹੁਣ ਅਗਰ ਰੇਟ ਬੋਲ ਦਵਾਂਗਾ ਫੇਸਬੁੱਕ ਤੇ ਜਾਂ ਮਤਲਬ ਹੁਣ ਮੇਰੀ ਇੰਸਟਾ ਤੇ ਵੀ ਪੈਣੀ ਆ, ਮੈਨੂੰ ਇਹ ਡਰ ਆ ਕਿਤੇ ਕੰਪਨੀ ਵਾਲਿਆਂ ਦਾ ਮੈਨੂੰ ਕੱਲ੍ਹ ਨੂੰ ਫੋਨ ਨਾ ਆ ਜਾਵੇ। ਤੁਸੀਂ ਮੇਰੇ ਤੋਂ ਇਦਾਂ ਕਰੋ, ਮੈਨੂੰ ਥੋੜ੍ਹਾ ਜਿਹਾ ਡਰ ਵੀ ਹੈ ਇਸ ਗੱਲ ਦਾ, ਕਿਉਂਕਿ ਮੇਰਾ ਕੰਪਨੀ ਤੋਂ ਹੀ ਮਾਲ ਆਂਦਾ, ਇੱਧਰੋਂ ਉੱਧਰੋਂ ਤਾਂ ਮੈਂ ਮਾਲ ਚੱਕਦਾ ਨਹੀਂ ਹੈਗਾ, ਹੈ ਨਾ। ਪੱਕੇ ਬਿੱਲਾਂ ਦੇ ਨਾਲ ਆਂਦਾ ਔਰ ਕੰਪਨੀ ਤੋਂ ਹੀ ਲੈਣਾ ਪੈਂਦਾ। ਟਾਰਗੇਟ ਬੇਸਡ ਆਈਟਮਾਂ ਨੇ ਇਹ, ਕਟਿੰਗ ਕਰਕੇ ਕੰਪਨੀ ਤੋਂ ਇਕੱਠਾ ਮਾਲ ਲੈਂਦੇ ਆ। ਤੁਸੀਂ ਮੇਰੇ ਤੋਂ ਜਿਹੜਾ ਵੀ ਇਹਦਾ ਰੇਟ ਪੁੱਛਣਾ ਚਾਹੁੰਦੇ ਹੋ, ਮੇਰੇ ਤੋਂ ਇਨਬਾਕਸ ਮੈਨੂੰ WhatsApp ਤੇ ਮੈਸੇਜ ਕਰੋ, ਸਿਰਫ WhatsApp ਤੇ। ਮੈਂ ਤੁਹਾਨੂੰ ਇਹਦਾ ਬੈਸਟ ਪ੍ਰਾਈਸ ਦਵਾਂਗਾ ਔਰ ਚੈਲੰਜ ਪ੍ਰਾਈਸ ਦਵਾਂਗਾ। ਇੰਨਾ ਮੈਂ ਦਾਅਵਾ ਕਰਦਾ, ਮੇਰਾ ਚੈਲੰਜ ਪ੍ਰਾਈਸ ਹੋਵੇਗਾ। ਮਤਲਬ ਕਿ ਮੇਰੇ ਏਰੀਏ ਦੇ ਤਾਂ ਮੈਂ ਕਸਟਮਰ ਬਾਹਰ ਜਾਣ ਦੇਣੇ ਨਹੀਂ ਹੈਗੇ। ਆਲੇ ਦੁਆਲੇ ਦੇ 100 ਪਿੰਡ, 120 ਪਿੰਡ ਪੈਂਦੇ ਨੇ। ਮੈਂ ਨਹੀਂ ਚਾਹੁੰਦਾ ਕਿ ਮੈਨੂੰ ਛੱਡ ਕੇ ਕੋਈ ਬਾਹਰ ਜਾਵੇ। ਮੈਂ ਚਾਹੁੰਦਾ ਕਿ ਮੇਰੇ ਲੁਧਿਆਣੇ ਤੋਂ ਵੀ ਆ ਕੇ ਗਾਹਕ ਮੇਰੇ ਤੋਂ ਲੈਣ, ਸੰਗਰੂਰ ਤੋਂ ਵੀ ਆ ਕੇ ਮੇਰੇ ਤੋਂ ਗਾਹਕ ਲੈਣ। ਜੈ।